ਦੋ ਮੂੰਹ ਵਾਲਾ, ਇਹ ਦੋ ਮੂੰਹ ਵਾਲਾ ਸੱਪ ਆ, ਵੜ ਗਿਆ ਇਹਦੇ ਵਿੱਚ।
ਪੈ ਗਿਆ ਜੀ।
ਬਹਿ ਗਿਆ, ਬਹਿ ਗਿਆ। ਹਾਂਜੀ, ਤੇ ਮੈਡਮ ਲੱਗੇ ਨੇ ਅੱਜ ਕੀ ਬਣਾਉਣ?
ਅੱਜ ਮੈਂ ਪਾਲਕ ਪਨੀਰ ਬਣਾਉਣ ਲੱਗੀ ਜੀ।
ਅੱਛਾ, ਪਾਲਕ ਪਨੀਰ ਬਣਾਉਣ ਲੱਗੇ ਹੋ।
ਪਾਲਕ ਵੇਖੋ ਮੈਂ ਲਿਆਂਦੀ ਕਿੰਨੀ।
ਇਹ ਪਾਲਕ ਲਿਆਂਦੀ ਜੀ ਮੈਡਮ ਨੇ,
ਉਹ ਚੁਣ ਚੁਣ ਕੇ ਸੁੱਟਣੀ, ਮੈਂ ਧੋਤਾ ਸੀ ਸ਼ਿੰਕ,
ਤੇ ਚੁਣ ਚੁਣ ਉਹਦੇ ਵਿੱਚ ਸੁੱਟਣ ਲਈ ਸਿੰਕ 'ਚ, ਕਹਿੰਦੇ ਕਿ ਧੋ ਲਾਂਗੇ।
ਸ਼ਿੰਕ ਵੀ ਧੋ ਲਈ ਮੈਂ ਚੰਗੀ ਤਰ੍ਹਾਂ।
ਤੇ ਇਹ ਦੇਖੋ
ਬਣਾਉਣ ਲੱਗੇ ਪਾਲਕ ਪਨੀਰ ਰੈਸਪੀ ਦੱਸੂੰਗੀ ਤੁਹਾਨੂੰ ਮੈਂ ਕਿੱਦਾਂ ਬਣਾਉਂਦੀ।
ਕਿੱਦਾਂ ਬਣਾਉਣੀ ਆ,
ਮੇਰੀ ਰੈਸਪੀ ਵੇਖਿਓ
ਕਿਵੇਂ ਬਣੂਗੀ ਤੁਹਾਡੀ ਰੈਸਪੀ।
ਵਧੀਆ। ਮੇਰੇ ਅੰਦਰ ਕਾਕਿਆਂ ਨੇ ਵੇਲਾ ਕਿੰਨਾ ਕੇਕ ਪਸੰਦ ਕੀਤਾ ਹਨਾ।
ਹੂੰ
ਤੇ ਬਾਕੀ ਤੁਹਾਨੂੰ ਜਿੱਦਾਂ ਪਤਾ ਵੀ ਆਪਣੇ ਘਰੇ ਲੈਂਟਰ ਪੈਣਾ ਇੱਕ ਦੋ ਦਿਨ ਤੱਕ ਅੱਗੇ, ਤੇ ਸਾਡੇ ਮਤਲਬ ਘਰ ਦੇ ਵਿੱਚ ਥੋੜਾ ਥੋੜਾ ਹੁਣ ਰੂਮਾਂ 'ਚ ਸਾਡਾ ਹੋਣਾ ਨਾ ਹਨੇਰਾ, ਕਿਉਂਕਿ ਮਤਲਬ ਜਿਹੜਾ ਸਾਡਾ ਵੱਡਾ ਹੀ ਹਾਂ
ਤੇ ਫਿਰ ਸਟਰਿੰਗ ਹੋਈ ਆ, ਕੱਲ ਜਾਲ ਵੱਜੂਗਾ, ਪਰਸੋਂ ਨੂੰ ਸ਼ਾਇਦ ਲੈਂਟਰ ਪੈ ਜਾਊਗਾ ਨਾ।
ਲੈਂਟਰ ਪਵੇ। ਹਾਂ, ਤੇ ਆਪਣਾ ਮਤਲਬ ਪਹਿਲਾਂ
ਕੱਲ ਕਿਸੇ ਕਿਸੇ ਵੀ ਹਾਲਤ 'ਚ ਕੱਲ ਜਾਲ ਬਣਾਉਣਾ ਆਪਾਂ, ਕਿਉਂਕਿ ਅੱਜ ਗਏ ਸੀ ਸਰੀਆ ਲੈਣ ਵਾਸਤੇ।
ਹਮ ਅੱਜ ਸੰਡੇ ਕਰਕੇ ਦੁਕਾਨਾਂ ਕਾਫੀ
ਅੱਜ ਸਾਨੂੰ ਪਤਾ ਨਹੀਂ ਕਿ ਲਾਸਟ ਸੰਡੇ ਆ ਤੇ ਸਰੀਆ ਵਾਲੀ ਦੁਕਾਨਾਂ ਸਾਰੀਆਂ ਬੰਦ ਸੀ, ਤੇ ਅਸੀਂ ਫਿਰ ਚੇਅਰ ਟੇਬਲ ਲੈ ਕੇ ਆ ਗਏ।
ਬੰਦ ਹੀ। ਹਾਂਜੀ, ਮਤਲਬ ਕੱਲ ਜਿਹੜਾ ਅੱਜ ਹੈਗਾ ਦਸ ਵਜੇ ਤੱਕ ਨਾ।
ਤੇ ਚਲੋ ਠੀਕ ਹੈ ਫਿਰ, ਹੈਂ ਮਿਲਦੇ ਹਾਂ ਬਾਅਦ 'ਚ ਜਦੋਂ ਰੈਸਪੀ ਬਣਾਵਾਂਗੇ।
ਹੂੰ ਹੂੰ ਤੇ ਹੁਣ ਕਰ ਲਈ ਇਹਦੀ ਤਿਆਰੀ, ਕਿਉਂਕਿ ਤੁਹਾਨੂੰ ਪਤਾ ਚੁਣਨ ਤੇ ਜ਼ਿਆਦਾ ਟਾਈਮ ਲੱਗਦਾ ਵਾ।
ਹੁਣ ਕਰ ਦਈਏ ਤਿਆਰੀ ਇਹਦੀ। ਹਾਂਜੀ, ਤੇ ਮੈਂ ਇਹਨਾਂ ਨੂੰ ਦੁੱਧ ਗਰਮ ਕਰਦਾ ਫਿਰ।
ਬਾਕੀ ਬਣ ਗਏ। ਹੂੰ ਹੂੰ ਚਲੋ ਠੀਕ ਹੈ।
ਠੀਕ ਹੈ ਫਿਰ, ਚਲੋ ਓਕੇ। ਹਾਂਜੀ, ਤੇ ਹੁਣ ਇਹਨਾਂ ਨੂੰ ਦਿੱਤਾ ਸੀ ਦੁੱਧ ਗਰਮ ਕਰਕੇ, ਤੇ ਇਹ ਕਹਿੰਦੇ ਕਿ ਨਹੀਂ, ਅਸੀਂ ਦੁੱਧ ਦੇ ਨਾਲ ਸਨੈਕਸ ਲੈਣਾ ਕੁਝ। ਤੇ ਇਹਨਾਂ ਨੂੰ ਸਨੈਕਸ ਦੇ ਵਿੱਚ ਅਸੀਂ ਦਿੱਤਾ ਜੇ ਬਣਾ ਕੇ, ਕੀ ਹੈ, ਫੁੱਲ ਵੜੀਆਂ। ਸਨੈਕਸ ਦੇ ਵਿੱਚ ਦਿੱਤੀਆਂ ਫੁੱਲ ਵੜੀਆਂ। ਤੇ ਚਲੋ ਠੀਕ ਹੈ ਜੀ।
ਤੇ ਆਪਣੇ ਪਹਿਲਾਂ ਪੁਰਾਣੀਆਂ ਕੁਰਸੀਆਂ ਸੀ, ਇਹ ਟੁੱਟ ਟੁੱਟ ਗਈਆਂ ਤੇ ਸੋਫੇ ਕਰਕੇ ਕੁਰਸੀਆਂ ਕਰਸੀਆਂ ਘੱਟ ਲਿਆਈ ਦੀਆਂ ਸੀ। ਤੇ ਅੱਜ ਆਪਾਂ ਚੇਅਰ ਵੀ ਲੈ ਕੇ ਆਏ ਤੇ ਇੱਕ ਸ਼ੂਜ਼ ਰੈਕ ਲੈ ਕੇ ਆਏ ਆ। ਤੇ ਦੀਦੀਆਂ ਬੜੀਆਂ ਖੁਸ਼ ਹੋਣਡੀਆਂ, ਕਹਿੰਦੀਆਂ ਵੀ ਆਪਾਂ ਮਤਲਬ ਤੇਲ ਚੋ ਕੇ ਲੰਘਾਉਣਾ ਵਾ, ਕਿਉਂਕਿ ਪਹਿਲੇ ਕੁਰਸੀਆਂ ਪੁਰਾਣੀਆਂ ਸਾਡੀ ਅੱਠ ਨੌ ਸਾਲ ਪਹਿਲਾਂ ਤੋਂ ਟੁੱਟ ਟੁੱਟ ਗਈਆਂ ਨੇ, ਇਹ ਨਾ ਤੋੜ ਤੋੜ ਛੱਡੀਆਂ, ਕਦੀ ਕੋਈ ਚੀਜ਼ ਮਾਰਤੀ ਕਦੀ ਕੋਈ।
ਚੱਲ ਪਹਿਲਾਂ ਤੂੰ ਉਧਰ ਖੇਡ ਕੇ
ਤੇ ਹੁਣ ਆਪਾਂ ਅੱਜ ਛੇ ਚੇਅਰਾਂ ਇੱਕ ਟੇਬਲ ਲੈ ਕੇ ਆਏ, ਦੀਦੀਆਂ ਦੋਵੇਂ ਤੇਲ ਚੋਂਦੀਆਂ ਵਾ, ਆਂਦੀਆਂ ਅਸੀਂ ਤੇਲ ਚੋ ਕੇ ਲੰਘਾਉਣਾ ਵਾ।
ਮੈਨੂੰ ਬਣਾਓ।
ਤੇ ਆਹ ਸ਼ੂ ਰੈਕ ਲਿਆਂਦਾ ਆ। ਹਾਂ ਚਲ ਤੁਹਾਨੂੰ ਸ਼ਗਨ ਦਿੰਦੇ ਹੁਣ ਬਾਅਦ 'ਚ, ਠੀਕ ਹੈ।
ਵੀਹ ਰੁਪਏ ਚਾਹੀਦਾ ਨਹੀਂ, ਅੱਛਾ ਇਕੱਠੀ।
ਵੀਹ ਵੀਹ ਸਸਤਾ ਹੀ ਕੰਮ ਆ, ਮੁੰਡਾ ਮੇਰਾ ਆਂਦਾ ਵੀਹ ਰੁਪਈਏ।
ਵੀਹ ਰੁਪਏ ਸੱਚ, ਸੌ ਰੁਪਇਆ ਚਾਹੀਦਾ, ਸੌ ਰੁਪਇਆ ਕੱਲੇ ਕੱਲੇ
ਤੇ ਅਸੀਂ ਤਾਂ ਨਾਲੇ ਲਿਆਂਤਾ ਕਿ ਪੁਰਾਣੇ ਕੁਰਸੀਆਂ ਸਾਡੇ ਕੋਲ ਤਿੰਨ
ਲੈ ਕੇ ਜਾਓ
ਕੱਲੇ ਕੱਲੇ।
ਚਾਰ ਹੈਗੀਆਂ ਸੀ, ਟੁੱਟ ਗਈਆਂ ਸੀ।
ਆਹ ਟੇਬਲ ਵੀ ਲੈ ਕੇ ਜਾਓ ਨਾ, ਏਦਾਂ ਸੌ ਰੁਪਏ ਸਮਾਨ ਚੁੱਕੋ, ਫਿਰ ਸੌ ਰੁਪਇਆ ਮਿਲਣਾ।
ਤੇ ਸਾਡਾ ਇਰਾਦਾ ਕਿ ਹੁਣ ਜਦੋਂ ਆਹ ਮਤਲਬ ਹੋ ਗਿਆ, ਉਹ ਤੋਂ ਬਾਅਦ ਮੁੜ ਕੇ ਅਸੀਂ ਇੱਥੇ ਲਾ ਛੱਡਾਂਗੇ ਚੇਅਰ ਵੀ ਇੱਥੇ ਲਾ, ਕਿਉਂਕਿ ਸੋਫਾ ਸਾਫਾ ਅੰਦਰ, ਕਿਉਂਕਿ ਥੋੜਾ ਬਹੁਤਾ ਬਲੋਵਾ ਤੇ ਆਇਆ ਕਰੂ।
ਉਹ ਠੀਕ ਆ, ਕੱਲੇ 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 ਨੂੰ ਸੌ ਰੁਪਇਆ ਚਾਹੀਦਾ ਆ।
ਆਹ ਪੱਖਾ ਜਿਹੜਾ ਨਾ ਅਸੀਂ ਇੱਥੇ ਜੇ ਕਰ ਦੇਣਾ ਵਾ, ਇੱਕ ਪੱਖਾ ਅਸੀਂ ਉੱਥੇ ਕਰ ਦੇਣਾ ਇੱਥੇ ਚੇਅਰ ਟੇਬਲ ਲਾ ਦਿਆ ਕਰਨਾ ਥੋੜਾ ਸਾਈਡ ਕਰ ਦੇਣਾ।
ਹਾਂਜੀ, ਇੱਥੇ ਕਰ ਦੇਣਾ। ਹਾਂ, ਅੱਗੇ ਥੋੜਾ ਜਿਹਾ। ਹਾਂ, ਲਾ ਦੇ ਕਰ ਇੱਥੇ ਲੱਗ ਜੇ ਕਿ ਬੜਾ ਵਧੀਆ ਹੋ ਜਾਣਾ।
ਨਾ ਪੁੱਤ, ਤੂੰ ਕਿੱਥੇ ਜਾਣੀ ਹੈ?
ਪਾਪਾ ਚੁੱਕਦੇ ਪੁੱਤ।
ਚਲੋ
ਇਹ ਕਰਕੇ ਫਿਰ ਅਸੀਂ ਸੋਚਿਆ ਵੀ ਅਸੀਂ ਚੇਅਰ ਜਿਹੜੀਆਂ ਲੈ ਆਈ ਆਈਏ, ਕਿਉਂਕਿ ਬੜੀ ਮੁਸ਼ਕਲ ਹੋਣ ਦੀ ਸੀ।
ਚਲੋ।
ਇਹਨਾਂ ਦੇ ਛੋਟੇ ਹੁੰਦੇ ਨਾ, ਦੋ ਤਿੰਨ ਵਾਰੀ ਇਹਨਾਂ ਨੇ ਕਿਸੇ ਦੀ ਬੈਟ ਮਾਰਤਾ, ਕਦੀ ਕੋ ਮਾਰਤਾ, ਉਹਦੇ ਕਰਕੇ ਚਾਰ ਚੇਅਰਾਂ ਹੀ ਆਪਣੇ ਕੋਲ ਟੁੱਟ ਗਈਆਂ। ਸਟੂਲ ਵੀ ਪਿਆ ਹੋਇਆ ਸਾਡਾ ਪੁਰਾਣਾ ਦੁਕਾਨ ਦਾ, ਤੇ ਹੁਣ ਅਸੀਂ ਨਵੀਆਂ ਲੈ ਕੇ ਆਏ ਚੇਅਰ, ਤੇ ਦੀਦੀਆਂ ਸਾਡੀਆਂ ਖੁਸ਼ ਹੋ ਗਈਆਂ। ਇਹਨਾਂ ਦੀਆਂ ਚੇਅਰਾਂ ਅਸੀਂ ਬੜੇ ਹੁੰਦੇ ਬੜੇ ਤੋੜੇ। ਤੇ ਸਿੱਧੇ ਕਿ ਚੇਅਰ ਟੁੱਟੀਆਂ ਤੇਰੀਆਂ ਛੋਟੀਆਂ ਦੋ ਹਨਾ।
ਖੋਲ ਜਰਾ। ਇੱਕ ਵਾਰ ਨੇ ਤੋੜਦੀ, ਇੱਕ ਵਾਰ ਪਾਪਾ ਬੈਠ।
ਤੇ ਆਹ ਟੇਬਲ ਆ, ਮੈਨੂੰ ਟੇਬਲ ਬਹੁਤ ਵਧੀਆ ਲੱਗਾ ਸੀ ਚੌਰਸ ਵਾਲਾ।
अब मैं
ਵਨ ਰੁਕ ਜਾ, ਵਨ ਰੁਕ ਜਾ, ਵਨ ਹੁਣ ਪੁਰਾਣੀ ਜੁੱਤੀਆਂ ਰੱਖਣ ਲੱਗ ਪਿਆ। ਵਨ ਰੁਕ ਜਾ, ਤੁਹਾਡੇ ਸਾਰੇ ਰੱਖਣਗੇ ਜੁੱਤੀਆਂ ਡੇਲੀ ਵੇਅਰ ਵਾਲੀਆਂ, ਠੀਕ ਹੈ? ਨਹੀਂ, ਅਜੇ ਨਹੀਂ। ਤੇ ਚਲੋ ਠੀਕ ਹੈ ਜੀ, ਮੈਂ ਹੁਣ ਬਣਾਉਣ ਡਈ ਹਾਂ ਪਾਲਕ ਪਨੀਰ, ਤੁਹਾਨੂੰ ਦੱਸਾਂਗੀ ਸਾਰਾ। ਸੌ ਰੁਪਏ ਕਹਿੰਦਾ ਦੋ ਦਿੰਦੇ ਦਿੰਦੇ ਤੁਹਾਨੂੰ ਸ਼ਗਨ ਦਿੰਦੇ ਆ।
ਕੱਲੇ ਕੱਲੇ ਨੂੰ।
ਕੱਲੇ ਕੱਲੇ ਨੂੰ ਉਥੇ ਗੱਡੀ ਲੈ ਕੇ ਆਈ ਨਾ ਮੈਂ। ਹਾਂ, ਚਲੋ ਠੀਕ, ਕੋਈ ਨਹੀਂ, ਸੌ ਸੌ ਵੇਖੋ ਸ਼ਗਨ ਮੰਗਦੇ।
ਮੈਂ ਕਿਉਂਕਿ ਤਿੰਨ ਚੀਜ਼ਾਂ ਆਈਆਂ ਵਾ ਤੇ ਇਹ ਚੀਜ਼ਾਂ ਦਾ ਸੌ ਨਹੀਂ ਤੇ ਪੰਜਾਹ ਰੁਪਏ ਦੇ ਦੋ।
ਚਲੋ ਠੀਕ ਹੈ ਜੀ। ਆਹੋ, ਮੈਂ ਕਿਹਾ ਥੋੜਾ ਜਿਹਾ ਨਾ ਉਹ ਕਰ ਦਈਏ ਪਨੀਰ ਨੂੰ ਫਰਾਈ ਕਰ ਦਈਏ ਥੋੜਾ ਜਿਹਾ, ਕਿਉਂਕਿ ਉਦਾਂ ਏਦਾਂ ਕੱਚਾ ਪਾਇਆ ਨਾ ਤੜਕੇ ਦੇ ਵਿੱਚ, ਬਾਅਦ ਵਿੱਚ ਮਤਲਬ ਪਾਉਂਗੀ ਤੜਕਾ ਤੁੜਕਾ ਲਾ ਕੇ ਇਹਦੇ ਵਿੱਚ ਪਾਲਕ 'ਚ, ਤੇ ਕਈ ਵਾਰ ਕੜਛੀ ਕੁੜਛੀ ਨਾਲ ਹਿਲਾਈਏ ਤੇ ਉਹ ਘੁਲ ਜਾਂਦਾ ਵਾ।
ਫਰਾਈ ਠੀਕ ਹੈ। ਹਾਂਜੀ ਹਾਂਜੀ, ਖੁੱਲ ਜਾਂਦਾ।
ਤੇ ਇਸ ਕਰਕੇ ਮੈਂ ਥੋੜਾ ਜਿਹਾ ਤੇਲ 'ਚ ਫਰਾਈ ਕਰਕੇ ਨਾ ਤੇ ਫੇਰ ਹੀ ਪਾਉਂਗੀ ਹੁਣ।
ਓਕੇ।
ਤੇ ਬਸ ਹਾਂ, ਰੱਖਿਆ ਰੱਖਿਆ।
ਅੱਛਾ, ਤੇਲ ਇੱਧਰ ਰੱਖਿਆ ਵਾ। ਹਾਂ, ਚਲੋ ਠੀਕ ਹੈ।
ਤੇ ਬਾਕੀ ਮਸਾਲਾ ਵੀ ਇੱਧਰ ਤਿਆਰ ਆ, ਬਸ ਮਿਰਚਾਂ ਮੈਂ ਇਹਦੇ ਵਿੱਚੇ ਪਾਤੀਆਂ,
ਅੱਛਾ, ਠੀਕ ਹੈ।
ਮਿਰਚਾਂ ਵਿੱਚੇ ਪਾ ਦਿੱਤੀਆਂ ਜੇ ਹਰੀਆਂ।
ਹਾਂਜੀ,
ਤੇ ਬਾਕੀ ਇੱਧਰ ਮੈਂ ਰੱਖਿਆ, ਬਸ ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲੈਣਾ ਵਾ ਇਹਦੇ ਵਿੱਚ ਮਿਕਸੀ 'ਚ।
ਠੀਕ ਹੈ।
ਤੇ ਬਸ ਪਨੀਰ ਨੂੰ ਮੈਂ ਮਾੜਾ ਜਿਹਾ ਫਰਾਈ ਕਰਦਾ, ਕਿਉਂਕਿ ਕੱਟ ਲਿਆ ਮੈਂ ਛੋਟਾ ਛੋਟਾ।
ਕੱਟ ਦੇ ਕੱਟ।
ਹੂੰ, ਠੀਕ ਹੈ।
ਤੇ ਅੱਜ ਬਣਾਓ ਫਿਰ ਪਾਲਕ ਪਨੀਰ, ਤੇ ਬੱਚੇ ਵੀ ਖੁਸ਼ ਹੋਣਗੇ।
ਹਾਂ, ਪਾਲਕ ਪਨੀਰ ਤੇ ਦਾਲ ਵੀ ਪਈ ਸਵੇਰ ਦੀ।
ਪਾਲਕ ਪਨੀਰ ਤੇ ਦਾਲ। ਨਹੀਂ, ਇਹਨਾਂ ਨੂੰ ਸਬਜ਼ੀ ਕਿਹੜੀ ਕਿਹੜੀ ਪਸੰਦ ਆ?
ਇਹਨਾਂ ਨੂੰ ਮਟਰ ਪਨੀਰ ਤੇ ਜ਼ਿਆਦਾ ਚਿਕਨ ਤੇ ਇੱਕ ਦੋ ਦਾਲ ਦੂਲ, ਮਤਲਬ ਕਿ ਜ਼ਿਆਦਾਤਰ ਸਬਜ਼ੀਆਂ ਜਿਹੜੀਆਂ ਇਹਨਾਂ ਨੂੰ ਲਿਮਟਿਡ ਪਸੰਦ ਆ ਹਨਾ, ਤਰੀ ਵਾਲੀਆਂ ਹੀ।
ਹਾਂ, ਚਿਕਨ, ਐਗ,
ਤੇ ਬਾਕੀ ਇਹ ਆ ਵੀ ਇਹ ਇਹ ਵਿੱਚ ਇੱਕ ਦੋ ਸਬਜ਼ੀਆਂ ਦੂਜੀਆਂ ਪਸੰਦ, ਜਿਸ ਤਰ੍ਹਾਂ ਗਾਜਰ ਆਲੂ ਮਟਰ ਮਿਕਸ ਬਣਾਈ, ਉਹ ਥੋੜਾ ਬਹੁਤਾ ਪਸੰਦ ਕਰ ਲੈਂਦੇ। ਜੇ ਇਕੱਲੀਆਂ ਗਾਜਰਾਂ ਬਣਾਈਏ ਤੇ ਫਿਰ ਇਹਨਾਂ ਵਿੱਚੋਂ ਆਲੂ ਆਲੂ ਖਾਣੇ ਆ, ਬਾਕੀ ਇਹਨਾਂ ਨੇ ਛੱਡ ਦੇਣਾ।
ਮਟੀਰੀਅਲ ਛੱਡ ਦੇਣਾ।
ਤੇ ਜੇ ਵਿੱਚ ਗਾਜਰ ਮਿਕਸ ਬਣਾ ਲਈਏ ਸਬਜ਼ੀ ਤੇ ਫਿਰ ਥੋੜੀ ਬਹੁਤੀ ਖਾ ਲੈਂਦੇ ਆ।
ਠੀਕ।
ਤੇ ਦੀਦੀ ਸਾਡੀ ਨੂੰ ਵੱਡੀ ਨੂੰ ਤੇ ਬੈਂਗਣ, ਕਰੇਲੇ ਵੱਡੀ ਨੂੰ, ਤੇ ਉਹਨੂੰ ਇਹ ਸਭ ਪਸੰਦ, ਤੇ ਸਭ ਤੋਂ ਵੱਧ ਉਹਨੂੰ ਸਰਦੀਆਂ ਵਿੱਚ ਸਾਗ ਪਸੰਦ ਆ, ਜਿਹੜਾ ਅਸੀਂ ਬਣਾਉਂਦੇ ਨਹੀਂ ਹੈਗੇ ਘਰ ਦੇ ਵਿੱਚ। ਤੇ ਇਹਨੂੰ ਹੁੰਦਾ ਸਾਗ, ਉਹ ਫਿਰ ਆਪਣਾ ਆ ਜਾਂਦਾ ਇਦਾਂ ਹੀ, ਇਹਦੀ ਮਾਮੀ ਨਹੀਂ ਬਣਾ ਬਣਾ ਕੇ ਖਵਾ ਦਿੰਦੇ ਤੇ ਇਹਦਾ ਚਾਅ ਜਿਹਾ ਲੱਗ ਜਾਂਦਾ ਵਾ। ਆਪਾਂ ਇਹ ਹੀ ਆ ਵੀ ਜਾਂ ਮੈਂ ਸਲਗਮ ਬਣਾ ਲੈਂਦੀ ਆ ਤੇ ਜਾਂ ਆ ਪਾਲਕ ਪਨੀਰ। ਵੈਸੇ ਹੁਣ ਮੈਂ ਸੋਚਣ ਦੀ ਕਿ ਲੈਂਟਰ ਲੂੰਟਰ ਤੋਂ ਬਾਅਦ ਆਪਾਂ ਮਤਲਬ ਉੱਪਰ ਇੱਕ ਚੁੱਲ੍ਹਾ ਸਾਡੇ ਕੋਲ ਹੈਗਾ ਵਾ ਤੇ ਉਹ ਕਰਕੇ ਤੇ ਸਾਗ ਜ਼ਰੂਰ ਇਹਨੂੰ ਬਣਾ ਕੇ ਘਰੇ ਵੀ ਖਵਾਵਾਂਗੇ ਇੱਕ ਦਿਨ, ਹਨਾ। ਤੇ ਤੇਲ ਮੇਰਾ ਹੋ ਗਿਆ ਜੇ ਗੱਲਾਂ ਕਰਦੀ ਕਰਦੀ ਨੇ ਗਰਮ, ਤੇ ਹੁਣ ਮੈਂ ਵਿੱਚ ਫਰਾਈ ਕਰੂੰਗੀ ਪਨੀਰ ਨੂੰ। ਥੋੜ੍ਹਾ ਕਰਕੇ ਕਰਦੀ ਹਨਾ, ਦੋ ਕੁ ਵਾਰੀ ਦੋ ਕੁ ਵਾਰੀ ਕਰੂੰਗੀ।
ਆਹ ਥੋੜ੍ਹਾ ਦੋ ਵਾਰੀ ਕਰ ਲੈਣਾ।
ਹਾਂ,
ਹਾਂ, ਤੇ ਚਲੋ ਠੀਕ ਹੈ, ਪਨੀਰ ਰੋਸਟ ਕਰਨ ਲੱਗੇ ਆ, ਇਹ ਦੇਖੋ।
ਤੇ ਉਸ ਤੋਂ ਬਾਅਦ ਹੁਣ ਫਿਰ ਮੈਂ ਤੜਕਾ ਤੁੜਕਾ ਉਧਰ ਉਹ ਵੀ ਭੁੰਨ ਲੂੰਗੀ ਨਾ, ਤੇ ਇਹਨੂੰ ਮੈਂ ਗ੍ਰਾਈਂਡ ਕਰਨਾ ਵਾ, ਘੋਟਣਾ ਨਹੀਂ ਹੈਗਾ।
ਹਾਂਜੀ। ਅੱਛਾ, ਠੀਕ ਹੈ।
ਇਹਨੂੰ ਗ੍ਰਾਈਂਡ ਕਰਕੇ ਤੇ ਇਹਨੂੰ ਮੈਂ ਬਣਾ ਕੇ ਫਿਰ ਜਦੋਂ ਪੂਰਾ ਬਣ ਜੂਗਾ ਮੈਂ ਫਿਰ ਦਿਖਾਉਂਗੀ, ਠੀਕ ਹੈ ਨਾ?
ਠੀਕ ਹੈ, ਠੀਕ ਹੈ। ਤੇ ਹੁਣ ਫਿਰ ਵੀਡੀਓ ਰੋਕਦੀ ਹੈ।
ਰੋਕ ਦੋ, ਰੋਕ ਦੋ, ਥੋੜਾ ਟਾਈਮ ਲੱਗਣਾ ਹਜੇ।
ਹਾਂ, ਤੇ ਬਾਅਦ ਚ ਫਿਰ, ਹਾਂ, ਬਾਅਦ ਚ ਜਦੋਂ ਨਾ ਬਣਾਓਗੇ ਤੜਕਾ ਫਿਰ ਦਿਖਾਵਾਂਗੇ ਨਾ।
ਹੂੰ
ਤੇ ਚਲੋ ਠੀਕ, ਬਣ ਗਿਆ ਇਹ ਤੇ।
ਦੇਖਿਆ
ਚਾਰ ਤਿੰਨ ਮਿੰਟ ਦਾ ਇਹ ਬਣਾ। ਹਾਂਜੀ, ਤੇ ਮੈਡਮ ਨੇ ਪਾਲਕ ਪਨੀਰ ਦੀ ਤਿਆਰੀ ਕਰਨ ਦੇ, ਹੁਣ ਇਹ ਬਣਾਉਣ ਦੇ ਜੇ ਤੜਕਾ, ਤੇ ਇੱਧਰ ਪਨੀਰ ਫਰਾਈ ਕਰ ਲਿਆ ਜੇ, ਇੱਧਰ ਮਸਾਲਾ ਵੀ ਗ੍ਰਾਈਂਡ ਕਰ ਲਿਆ ਇਹਨਾਂ ਨਾਲੇ, ਇੱਧਰ ਉਹਨਾਂ ਨੇ ਗ੍ਰਾਈਂਡ ਵੀ ਕਰ ਲਿਆ ਜੇ, ਤੇ ਨਾਲ ਨਾਲ ਗ੍ਰਾਈਂਡ ਕਰਨ ਦੇ।
ਤੜਕਾ ਤੇ ਤੇ ਇਧਰ ਆ ਵੀ ਮਸਾਲਾ ਬਣਿਆ ਜੇ, ਤੇ ਇਧਰੋਂ ਆ ਵੀ ਗ੍ਰੈਂਡ ਵੀ ਕਰਨ ਦੀ ਨਾਲ ਨਾਲ ਥੋੜਾ ਥੋੜਾ।
ਤੇ ਇਹ ਦੇਖੋ ਥੋੜਾ ਜਿਹਾ ਰਹਿ ਗਿਆ ਵਾ, ਇਹ ਹੁਣ ਪਾਉਣ ਦੇ ਜੇ।
ਹੂੰ
ਕਿੰਨਾ ਕੁ ਰਹਿ ਗਿਆ ਗ੍ਰਾਈਂਡ ਵਾਲਾ?
ਥੋੜਾ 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 ਰਹਿ ਗਿਆ।
ਤੇ ਮੈਂ ਕਰਾਵਾਂ ਕੁਛ ਹੈਲਪ ਥੋੜੀ?
ਨਹੀਂ, ਕੋਈ ਗੱਲ ਨਹੀਂ, ਆਪ ਮਾੜਾ ਜਿਹਾ ਗ੍ਰਾਈਂਡ ਕਰ ਦਿਓ ਤੁਸੀਂ ਜੇ ਕਰਨਾ, ਤੇ ਮੈਂ ਤੜਕਾ ਬਸ ਹੋ ਜਾਏਗਾ, ਮੈਂ ਉਧਰੋਂ ਪਾਉਣਾ ਮਸਾਲਾ, ਤੇ ਬਾਕੀ ਜਦੋਂ ਮਿਕਸ ਮੁਕਸ ਕਰਾਂਗੇ ਫਿਰ ਵਿਖਾਉਣੀ ਆ।
ਚਲੋ ਠੀਕ ਹੈ, ਤੇ ਮੈਂ ਫਿਰ ਸਕੂਟਰੀ ਕਰਾਵਾਂ ਉੱਪਰ?
ਹਮ। ਹਾਂ, ਕਰ ਲਓ ਸਰ, ਦੋਵੇਂ ਕਰਾਂਗੇ ਨਾ ਤਾਂ ਪਿੱਛੇ ਧੱਕਾ ਮਾਰ ਦੂੰਗੀ ਮੈਂ, ਕਿਉਂਕਿ ਦੁਕਾਨ ਤੇ ਚੜਾਉਣੀ ਥੋੜਾ ਜਿਹਾ, ਦੁਕਾਨ ਤੁਹਾਨੂੰ ਪਤਾ ਉਹ ਹੋਣਾ ਵਾ, ਦੁਕਾਨ ਤੇ ਸਟੈਪ ਵੱਡਾ ਵਾ ਨਾ, ਉਹ ਚੜ੍ਹਦੇ ਨਹੀਂ ਇਕੱਲਿਆਂ ਕੋ, ਕੋਈ ਚੀਜ਼ ਰੱਖ ਕੇ ਨਾ ਉਹ ਲੋਹੇ ਵਾਲਾ ਫਿਰ ਵੀ ਧੱਕਾ ਮਾਰਨਾ ਪੈਣਾ, ਕਿਉਂਕਿ ਉਹ ਬਰਾਬਰ ਨਹੀਂ ਹੋਣਾ, ਕਿਉਂਕਿ ਅੱਗੋਂ।
ਚਲ ਠੀਕ ਹੈ, ਤਾਂ ਚੜਾਉਣੀ ਹੂੰ ਐਂਗਲ ਜਿਹਾ। ਕੋਈ ਨਹੀਂ, ਸਟਾਰਟ ਕਰ ਲਾਂਗੇ, ਨਹੀਂ ਹੋਊਗਾ ਤੇ।
ਹੂੰ
ਹੂੰ, ਚਲੋ ਠੀਕ ਹੈ ਫਿਰ, ਹੈਂ।
ਹਾਂ, ਠੀਕ ਠੀਕ।
ਜਦੋਂ ਮਿਕਸ ਕਰਦੇ ਫਿਰ ਫਿਰ ਤੁਹਾਨੂੰ ਦਿਖਾਉਂਦੇ ਆ, ਤੇ ਗ੍ਰਾਈਂਡ ਕਰ ਲਈਏ ਥੋੜ੍ਹਾ ਜਿਹਾ, ਹੈ ਨਾ।
ਹੂੰ ਇੱਥੋਂ ਮੈਂ ਗ੍ਰਾਈਂਡ ਕਰੀ ਜਾਣਾ ਵਾ।
ਹੂੰ, ਇਹ ਦੇਖੋ ਗ੍ਰਾਈਂਡ ਕਰਦੇ ਮੈਡਮ। ਹਾਂਜੀ, ਤੇ ਗਾਈ ਨੂੰ ਸਾਗ ਦ- ਆਪਣਾ ਪਾਲਕ ਪਨੀਰ ਦਿਖਾ ਦਿਓ।
ਪਾਲਕ ਪਨੀਰ ਤੁਸੀਂ ਆਪ ਖਾਓ, ਮੈਂ ਬਰਤਨ ਵਾਸ਼ ਕਰਦੀ ਪਈ ਆ। ਤੇ ਬਾਕੀ ਆਪਾਂ ਸ- ਪਾਲਕ ਪਨੀਰ ਦੇ ਪਿੱਛੇ ਬੈਠੇ ਸ਼ਹਿਰ ਗਏ ਹਾਂ ਤੇ ਲੇਟ ਹੋ ਗਏ ਕਾਫੀ, ਹਨਾ?
ਹਾਂ, ਹਾਂਜੀ,
ਹਾਂ, ਤੁਸੀਂ ਕਰੋ। ਤੇ ਕਾਫੀ ਲੇਟ ਹੋ ਗਏ ਤੇ ਫਿਰ ਪਾਲਕ ਤੁਹਾਨੂੰ ਪਤਾ ਹੀ ਹੈ ਸਾਰੇ ਭੈਣਾਂ ਭਰਾ ਭਰਾਵਾਂ ਨੂੰ ਕਿ ਜਿਹੜਾ ਇਹਦਾ ਸਾਗ ਸੂਗ ਜਿਹੜਾ ਸਾਗ ਵਾਲਾ ਸਿਸਟਮ ਹੋ ਜਾਂਦਾ ਹੈਗੀ।
ਆਹ ਵੀ ਸਾਗ ਵਾਲਾ ਹੀ ਹੈ ਤੇ।
ਹਾਂ, ਤੇ ਬਣਾਉਣਾ ਤੁਹਾਨੂੰ ਪਤਾ ਕਿ ਚੁੰਨਾ ਉਹਨੂੰ ਸਾਫ਼ ਕਰਨਾ ਬੜੀ ਮੁਸ਼ਕਲ ਹੋ ਜਾਂਦਾ ਵਾ, ਤੇ ਸਾਫ਼ ਸੂਫ ਕਰਕੇ ਇਹਨੂੰ ਤੇ ਬਣਾਇਆ ਵਾ, ਤੇ ਟਾਈਮ ਜਿਹੜਾ ਉਹ ਕਾਫੀ ਹੋ ਗਿਆ ਵਾ, ਤੇ ਆਟਾ ਵੀ ਬਣਾ ਕੇ ਵੈਸੇ ਰੱਖ ਲਿਆ ਵਾ। ਤੇ ਮੈਂ ਕਿਹਾ ਚੱਲ ਬਰਤਨ ਵਾਸ਼ ਫੁਲਕੇ ਬਣਾਈਏ, ਕਿਉਂਕਿ ਟਾਈਮ ਜਿਹੜਾ ਉਹ ਕਾਫੀ ਹੋ ਗਿਆ ਵਾ। ਇਹ ਕਰਕੇ ਮੈਂ ਹੁਣ ਸੋਚਿਆ ਵੀ ਦਵਾ ਦਵਾ ਨਾ ਆਹ ਮਾੜਾ ਜਿਹਾ ਕੰਮ ਕਰਕੇ ਨਾ ਫੁਲਕਿਆਂ ਵਾਲਾ, ਤੇ ਬੱਚਿਆਂ ਨੂੰ ਖਾਣਾ ਖੁਣਾ ਜਿਹੜਾ ਉਹ ਖਵਾ ਦਾਂ, ਕਿਉਂਕਿ ਬੱਚਿਆਂ ਦਾ ਸਵੇਰੇ ਸਕੂਲ ਵੀ ਆ।
ਟਾਈਮ
ਤੇ
ਆ ਵੀ ਨਾ ਟਾਈਮ ਨਾਲ ਸਿਲਾਈ ਸਿਲਾਈ ਇਹਨਾਂ ਨੇ।
ਹਾਂ, ਤੇ ਆਪਾਂ ਹੁਣ ਵੀਡੀਓ ਨੂੰ ਮੈਂ ਕਹਿੰਦੀ ਵੀ ਇੱਥੇ ਮੈਂ ਵੀਡੀਓ ਨੂੰ ਕਰਦੇ ਹਾਂ ਆਪਾਂ ਐਂਡ, ਤੇ ਕਿਉਂਕਿ ਵਧੀਆ ਬਣ ਗਿਆ ਵੈਸੇ, ਆਹ ਵੇਖੋ।
ਓਕੇ। ਹਾਂਜੀ,
ਤੇ ਨਮਕ ਨਮਕ ਵੇਖ ਲੈਣੀ, ਬਾਕੀ ਮਿਰਚ ਮੁਰਚ ਮੈਂ ਹਿਸਾਬ ਨਾਲ ਪਾਈ, ਕਿਉਂਕਿ ਬੱਚਿਆਂ ਦਾ ਪਤਾ ਖਾਣੀ ਹੁੰਦੀ ਫਿਰ ਮੁਸ਼ਕਲ ਹੋ ਜਾਂਦੀ। ਤੇ ਚਲੋ ਇੱਥੇ ਹੀ ਵਲੌਗ ਨੂੰ ਕਰਦੇ ਆ ਐਂਡ, ਤੇ ਕੋਸ਼ਿਸ਼ ਕਰਾਂਗੇ ਜੇ ਬਣਿਆ ਟਾਈਮ ਆ ਬਲ ਤੇ ਹੁਣ ਜਲਦੀ ਜਲਦੀ ਫੁਲਕਾ ਲਾ ਕੇ ਉਹਨਾਂ ਨੂੰ ਖਵਾ ਦੇਣਾ ਬੱਚਿਆਂ ਨੂੰ। ਤੇ ਬਾਕੀ ਵੀਡੀਓ ਹੁਣ ਸ਼ਾਇਦ ਨਾ ਹੀ ਬਣਾਈਏ ਹਨਾ, ਕਿਉਂਕਿ ਟਾਈਮ ਕਾਫੀ ਹੋ ਗਿਆ। ਤੇ ਇੱਥੇ ਵੀਡੀਓ ਕਰਦੇ ਆਪਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਦਿਲ ਤੋਂ ਗਹਿਰਾਈ ਨਾਲ ਧੰਨਵਾਦ ਹੈ। ਜਿਹੜੇ ਸਾਡੇ ਵੀਡੀਓ ਵੇਖਦੇ ਉਹਨਾਂ ਦਾ ਵੀ ਧੰਨਵਾਦ ਆ, ਤੇ ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ ਹੈ ਵੀ ਸਾਡੀ ਵੀਡੀਓ ਵੇਖਣ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨ। ਤੇ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਨਾਈਟ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਸੇਮ ਟੂ you ਜੋ ਇਹਨਾਂ ਨੇ ਬੋਲਿਆ ਵਾ। ਓਕੇ।
ਹੁਣ ਟੇਸਟ ਵੇਖੋ ਤੁਸੀਂ, ਠੀਕ ਆ।